ਚਲੇ ਕਿਉਂ? ਬਾਜਵਾ ਸਾਹਿਬ, ਬੈਠ ਤਾਂ ਜਾਓ।
ਕਰ ਦੋ।
ਕਮਾਲ ਹੈ।
ਅੱਜ ਹੁਣ ਕੱਢਣੀ ਹੈ ਜੀ।
ਬਾਜਵਾ ਸਾਹਿਬ,
ਅੱਜ ਲੱਗੀ ਹੈ ਨਾ ਜੀ?
ਹੈਂ?
ਅੱਜ ਹੀ ਲੱਗੀ ਹੈ ਨਾ ਜੀ?
ਅੱਛਾ।
ਬਾਜਵਾ ਸਾਹਿਬ, ਬੈਠ ਤਾਂ, ਸੁਣ ਤਾਂ ਜਾਓ, ਬੈਠ ਤਾਂ ਜਾਓ। ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਸੁਣ ਤਾਂ ਜਾਓ। ਸਰ, ਇਹਨਾਂ ਨੂੰ ਕਹੋ ਬੈਠ ਤਾਂ ਜਾਓ। ਬਾਜਵਾ ਸਾਹਿਬ, ਬਾਜਵਾ ਸਾਹਿਬ, ਐ ਨਾ ਕਰਿਆ ਕਰੋ, ਆਪਦੀ ਗੱਲ। ਬਾਜਵਾ ਸਾਹਿਬ, ਸੁਣ ਤਾਂ ਜਾਓ। ਬਾਜਵਾ ਸਾਹਿਬ, ਸੁਣ ਤਾਂ ਜਾਓ। ਬਾਜਵਾ ਸਾਹਿਬ, ਸੁਣ ਤਾਂ ਜਾਓ, ਸੁਣ ਤਾਂ ਜਾਓ, ਬੈਠ ਤਾਂ ਜਾਓ। ਬਾਜਵਾ ਸਾਹਿਬ, ਸੁਣ ਤਾਂ ਜਾਓ। ਸਰ, ਆਹ ਨਾ ਵੈਸੇ ਨਾ ਜੀ
ਚਲੋ ਪਲੀਜ਼, ਸਾਰੇ ਮਾਨਯੋਗ ਮੈਂਬਰਾਂ ਨੂੰ ਬੇਨਤੀ ਹੈ ਕਿ ਮੰਤਰੀ ਜੀ ਬੋਲ ਰਹੇ ਆ, ਇਹਨਾਂ ਨੂੰ ਆਪਾਂ ਸੁਣੀਏ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਵੈਸੇ ਆਪਣਾ ਸਪੀਕਰ ਸਾਹਿਬ, ਵੈਸੇ ਨਾ ਜੀ, very sorry state of affairs ਕਿ 5-7 ਮਿੰਟ ਪਹਿਲਾਂ ਬਾਜਵਾ ਸਾਹਿਬ ਆਏ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ minute.
Please.
Sir, actually ਪਤਾ ਕੀ ਹੈ ਸਰ, ਪਤਾ ਕੀ ਹੈ ਜੀ, ਇਹ this is very painful ਜੀ।
running commentary ਬੰਦ ਕੀਤੀ ਜਾਵੇ ਪਲੀਜ਼।
ਇਹ ਚੀਜ਼ ਬੜੀ ਮਨ ਨੂੰ ਪੀੜਾ ਦਿੰਦੀ ਹੈ ਕਿ ਇੱਕ ਮੈਂਬਰ ਸਾਹਿਬਾਨ, ਚਲੋ ਬੜੇ ਰਿਸਪੈਕਟਡ ਨੇ, ਲੀਡਰ ਆਫ ਆਪੋਜੀਸ਼ਨ ਨੇ, ਸਾਰਾ ਕੁਐਸਚਨ ਆਵਰ ਮਿਸ ਕਰਤਾ, 5-7 ਮਿੰਟ ਪਹਿਲਾਂ ਆਏ, ਆਪਦੀ ਡੱਫੜੀ ਵਜਾਈ, ਸੁਣੀ ਕਿਸੇ ਦੀ ਹੈ ਨਹੀਂ, ਰੌਲਾ ਪਾ ਕੇ ਬਾਹਰ ਗਏ। ਇਹ ਕੀ ਸਿਸਟਮ ਹੈ ਜੀ ਇਹਨਾਂ ਦਾ? ਸਮਝ ਤੋਂ ਬਾਹਰ ਹੈ ਜੀ ਕੰਮ। ਮੈਂ ਹੁਣ ਇਹ ਜਿਹੜੀ ਗੱਲ ਕਰ ਰਹੇ ਨੇ ਸ਼ਹੀਦ ਭਗਤ ਸਿੰਘ ਜੀ ਨੂੰ ਜੋ ਪਦਮ ਸ਼੍ਰੀ ਦੇਣ ਦਾ, ਸਰ ਸਵਾਲ ਇਹ ਹੈ ਵੀ ਤੁਸੀਂ ਸਪੈਸ਼ਲ ਇਸੇ ਦੇ ਉੱਪਰ ਡਿਬੇਟ ਰੱਖ ਲਓ ਵੀ ਇਹਦੇ ਬਾਰੇ ਇਸ ਹਾਊਸ ਦੇ ਵਿੱਚ ਜਦੋਂ ਆਪਾਂ ਵੀ ਸੀਗੇ ਆਪੋਜੀਸ਼ਨ 5 ਸਾਲ ਆ, ਕਿੰਨੀ ਵਾਰੀ ਆਪਾਂ ਡਿਮਾਂਡ ਕਰ ਚੁੱਕੇ ਆ। 4 ਦਿਨ ਪਹਿਲਾਂ ਆਪਣੇ ਜਿਹੜੇ ਆਪਣਾ ਰਾਜ ਸਭਾ ਐਮਪੀ ਰਾਘਵ ਚੱਢਾ ਜੀ ਨੇ, ਉਹਨਾਂ ਨੇ ਵੀ ਡਿਮਾਂਡ ਕੀਤੀ ਹੈ। ਕਿੰਨੀ ਵਾਰੀ ਇਹ ਡਿਸਕਸ਼ਨ ਹੈ ਜਿਹੜੀ ਹੋ ਚੁੱਕੀ। ਔਰ ਵੱਡਾ ਸਵਾਲ ਇਹ ਹੈ ਕਿ ਪਿਛਲੇ 75 ਸਾਲਾਂ ਦੇ ਵਿੱਚ ਇਹ ਜਿਹੜੀ ਅੱਜ ਗੱਲ ਕਰ ਰਹੇ ਨੇ, ਇਹ ਇੱਧਰ ਵੀ ਬੈਠ ਚੁੱਕੇ, ਇੱਧਰ ਵੀ ਬੈਠ ਚੁੱਕੇ, ਰਾਜ ਸਭਾ 'ਚ ਵੀ ਬੈਠ ਚੁੱਕੇ, ਲੋਕ ਸਭਾ ਦੇ ਵਿੱਚ ਵੀ ਬੈਠ ਚੁੱਕੇ, ਸਰਕਾਰਾਂ ਇੱਥੇ ਵੀ ਸੀਗੀਆਂ ਤੇ ਸਾਈਮਲਟੇਨੀਅਸਲੀ ਉਸੇ ਟਾਈਮ ਸਰਕਾਰਾਂ ਸੈਂਟਰ ਦੇ ਵਿੱਚ ਵੀ ਸੀਗੀਆਂ ਕਾਂਗਰਸ ਪਾਰਟੀ ਦੀਆਂ, ਨਹੀਂ ਕੀਤਾ ਹੈਗਾ। ਤੇ ਅੱਜ ਆਪਦੀ ਡੱਫੜੀ ਵਜਾ ਕੇ ਰੌਲਾ ਪਾ ਕੇ, ਮੈਂ ਕਹਿੰਦਾ ਸਪੈਸ਼ਲ ਮੇਰੀ ਤੁਹਾਨੂੰ ਰਿਕੁਐਸਟ ਹੈ ਇੱਕ, let's expose them.
Let's expose them ਕਿ ਕਿੰਨੀ ਵਾਰੀ ਇਹ ਇਸ਼ੂ ਹੈ ਜਿਹੜਾ ਇਹ ਰੇਜ਼ ਹੋ ਚੁੱਕਿਆ। ਸਟੇਟ ਗਵਰਨਮੈਂਟ ਇੱਕ ਇੱਕ ਉਹਨਾਂ ਦੀ ਉਹਦੀ ਇੱਕ ਲਿਮਿਟ ਹੈ, it has to be conferred by the central government. ਤੇ ਸਰਕਾਰ ਤਾਂ ਸੈਂਟਰ ਚ 17 ਦੇ ਵਿੱਚੋਂ 35 40 ਸਾਲ ਇਹਨਾਂ ਦੀ ਰਹੀ ਹੈ, 50 ਸਾਲ ਨਹੀਂ ਕੀਤਾ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਥੋੜਾ ਜਿਹਾ ਬੁਲਾ ਕੇ ਇਹਨਾਂ ਦੀ ਮਾੜੀ ਕਲਾਸ ਲਾਓ ਜੀ, ਸਮਝਾਓ ਇਹਨਾਂ ਨੂੰ। ਜਿੱਥੇ ਤੱਕ ਰਹੀ ਗੱਲ ਸੀਚੇਵਾਲ ਸਾਹਿਬ ਦੀ, ਉੱਠ ਕੇ ਚਲੋ ਚਲੇ ਗਏ, ਮੈਂ ਕੱਲ ਬੋਲਿਆ ਨਹੀਂ ਹੈਗਾ ਜੀ। ਦੇਖੋ, ਨਾ ਤਾਂ ਇਸ ਪਾਰਟਿਕੂਲਰ ਮਾਡਲ ਬਾਰੇ ਮੈਂ ਕਹਿਣਾ ਚਾਹੁੰਦਾ ਸੀ ਕਿ ਜੇ ਸੁਣ ਲੈਣ ਬਾਅਦ ਦੇ ਵਿੱਚ, ਨਾ ਤਾਂ ਐਕਸਪਰਟ ਇੰਜੀਨੀਅਰ ਤੁਸੀਂ ਹੋ ਜੀ, ਨਾ ਬਾਜਵਾ ਸਾਹਿਬ ਨੇ, ਨਾ ਮੈਂ ਆ, ਨਾ ਸਾਡੇ ਭੈਣ ਜੀ ਨੇ, ਨਾ ਡਾਕਟਰ ਸਾਹਿਬ ਬੋਲੇ ਨੇ, ਨਾ ਇਹ ਨੇ। ਪਰ ਸਵਾਲ ਇਹ ਹੈ ਵੀ ਇੱਕ ਮਾਡਲ ਜਿਹੜਾ ਕਿ ਪਬਲਿਕਲੀ ਐਕਸੈਪਟਡ ਹੈ, ਮੈਂ ਤਾਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਸੀਗਾ, ਇਹ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਇਹ ਬੇਸਿਕਲੀ ਨਾਮ ਦਾ ਓਵਰ ਰਿਐਕਸ਼ਨ ਸੀਗਾ ਸੀਚੇਵਾਲ, ਕਿਉਂਕਿ ਉਹ ਸਾਡੇ ਰਾਜ ਸਭਾ ਐਮਪੀ ਨੇ, ਇਸ ਕਰਕੇ ਓਵਰ ਰਿਐਕਸ਼ਨ ਸੀਗਾ, ਨਥਿੰਗ ਮੋਰ ਦੈਨ that. ਇਹੀ ਸੇ ਕਾਂਗਰਸ ਦੇ ਵਿੱਚ ਤ੍ਰਿਪਤ ਰਜਿੰਦਰ ਬਾਜਵਾ ਜੀ ਨੂੰ ਪੁੱਛ ਲਓ, ਇਹਨਾਂ ਦੇ ਟਾਈਮ ਦੇ ਵਿੱਚ ਸ਼ੁਰੂ ਹੋਇਆ। ਲਾਡੀ ਜੀ ਉਹਨਾਂ ਨੂੰ ਪੁੱਛ ਲਓ, ਉਹਨਾਂ ਚੱਲੀ ਜਾਂਦਾ ਹੈ। ਸਿਰਫ ਨਾਮ ਦੇ ਓਵਰ ਰਿਐਕਸ਼ਨ ਕਰਕੇ ਕਿ ਸੀਚੇਵਾਲ ਮਾਡਲ ਕੀ ਹੈ। ਮੈਂ ਕਹਿੰਦਾ ਸੀਚੇਵਾਲ ਮਾਡਲ ਵੀ ਛੱਡ ਦਿਓ, ਥਾਪਰ ਮਾਡਲ ਵੀ ਛੱਡ ਦਿਓ, ਪੈਕ ਮਾਡਲ ਵੀ ਛੱਡ ਲਓ, ਬਾਜਵਾ ਮਾਡਲ ਰੱਖ ਲਓ। ਪਰ ਸਵਾਲ ਇਹ ਹੈ, ਉਹਨੂੰ ਟੈਕਨੀਕਲੀ ਤਾਂ ਦੱਸ ਦਿਓ ਉਹ 'ਚ ਫਾਲਟ ਕੀ ਹੈ। ਜੇ ਉਹ ਟੈਕਨੀਕੈਲਿਟੀ ਦੇ ਉੱਪਰ ਬੋਲਦੇ, ਉਹ ਇੰਜੀਨੀਅਰਿੰਗ ਪੁਆਇੰਟ ਆਫ View ਤੋਂ ਬੋਲਦੇ, ਤਾਂ ਤਾਂ ਮੇਰੇ ਸਮਝ ਆਉਂਦਾ। ਪਰ ਆਹ ਇੱਕ ਕਿ ਜੀ ਸੀਚੇਵਾਲ ਕਿਉਂ ਨਾਮ ਕਿਉਂ ਹੈ, so this is absurd, this is ridiculous. ਇਸ ਤਰ੍ਹਾਂ ਸਿਰਫ just because of the name you overreact in such a manner, this is ridiculous ਜੀ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਤੁਹਾਡਾ ਤਾਂ ਚਲੋ ਟਾਈਮ ਵੇਸਟ ਹੁੰਦਾ ਹੈ, ਹੁੰਦਾ ਹੀ ਹੈ, ਸਾਡਾ ਸਾਰਿਆਂ ਦਾ ਵੀ ਹੁੰਦਾ ਹੈ, ਪੰਜਾਬ ਦਾ ਸਾਰੇ ਦਾ ਹੁੰਦਾ ਹੈ। ਇਹਨਾਂ ਨੂੰ ਬੁਲਾ ਕੇ ਮਾੜਾ ਮੋਟਾ ਕਲਾਸ ਲਾਓ ਕਿ ਇੰਨੇ ਸੀਨੀਅਰ, ਇੰਨੇ ਸੀਜ਼ਨਡ, ਇੰਨੇ ਪੋਲੀਟੀਕਲੀ ਮੈਚੁਰ ਲੀਡਰ ਨੇ।